ਵਸੰਤ ਮਹੱਲਾ ਪਹਿਲਾ ਦੁਬਦਾ ਦੁਰਮਤ ਅੰਦਲੀਕਾਰ ਮਨਮੁਖ ਪਰ ਮੈਂ ਵੰਜ ਗੁਬਾਰ ਮਾਨੇ ਅੰਦੁਲਾ ਅੰਦਲੀ ਮਤ ਲਾਗੈ ਗੁਰ ਕਰਣੀ ਬਿਨ ਭਰਮ ਨਾ ਭਾਗੈ ਰਹਾਉ ਮਨਮੁਖ ਅੰਦਲੇ ਗੁਰਮਤ ਨਾ ਪਾਈ ਪਸ਼ੂ ਭਏ ਅਭਮਾਨ ਨਾ ਜਾਈ ਲਖ 84 ਜਨ ਤੇ ਪਾਏ ਮੇਰੇ ਠਾਕੁਰ ਪਾਣੇ ਸਿਰਜ ਸਮਾਏ ਸਗਲੀ ਭੂਲੇ ਨਹੀਂ ਸ਼ਬਦ ਅਚਾਰ ਸੋ ਸਮਝੈ ਜਿਸ ਗੁਰ ਕਰਤਾਰ ਗੁਰ ਕੇ ਚਾਕਰ ਠਾਕੁਰ ਪਾਣੇ ਬਖਸ਼ ਲਿਏ ਨਾਹੀ ਜਮ ਕਾਣੀ ਜਿਨ ਕਾ ਹਿਰਦੈ ਕੋ ਪਾਇਆ ਆਪੇ ਮਿਲੇ ਪਰਮ ਚਕਾਇਆ ਬੇਮੁਹਤਾਜ ਬੇਅੰਤ ਅਪਾਰਾ ਸਚਪਤੀ ਜੈ ਕਰਨ ਹਾਰਾ ਨਾਨਕ ਫੂਲੇ ਗੁਰ ਸਮਝਾਵੇ ਏਕ ਦਿਖਾਵੇ ਸਾਚ ਟਕਾਵੇ ਬਸੰਤ ਮਹੱਲਾ ਪਹਿਲਾ ਆਪੇ ਭਵਰਾ ਫੂਲ ਬੇਲ ਆਪੇ ਸੰਗਤ ਮੀਤ ਮੇਲ ਐਸੀ ਭਵਰਾ ਬਾਸਲੇ ਤਰ ਵਰ ਫੂਲੇ ਬਨ ਹਰੀ ਰਹਾਉ ਆਪੇ ਕਵਲਾ ਕੰਤ ਆਪ ਆਪੇ 라ਵੇ ਸ਼ਬਦ ਥਾਪ ਆਪੇ ਬਸ਼ਰੂ ਗਊ ਖੀਰ ਆਪੇ ਮੰਦਰ ਥੰਮ ਸਰੀਰ ਆਪੇ ਕਰਨੀ ਕਰਨ ਹਾਰ ਆਪੇ ਗੁਰਮੁਖ ਕਰ ਵਿਚਾਰ ਤੂੰ ਕਰ ਕਰ ਦੇਖਹਿ ਕਰਨ ਹਾਰ ਜੋਤ ਜੀ ਅਸੰਖ ਦੇ ਆਧਾਰ ਤੂੰ ਸਰ ਸਾਗਰ ਗੁਣ ਗਹੀਰ ਤੂੰ ਅਕਲ ਨਿਰੰਜਨ ਪਰਮਹੀਰ ਤੂੰ ਆਪੇ ਕਰਤਾ ਕਰਨ ਜੋਗ ਨੇ ਕੇਵਲ ਰਾਜਨ ਸੁਖੀ ਲੋਗ ਨਾਨਕ ਧਰਾਪੇ ਹਰ ਨਾਮ ਸਵਾਦ ਬਿਨ ਹਰ ਗੁਰ ਪ੍ਰੀਤਮ ਜਨਮ ਬਾਦ ਬਸੰਤ ਹੰਡੋਲ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ 9714 34 ਕਰ ਮਹਲਤ ਚਾਰ ਬਹਾਲੀ ਚਾਰੇ ਦੀਵੇ ਚੋਂ ਹੱਥ ਦੀਏ ਇਕਾਏ ਕਾਵਾਰੀ ਮਿਹਰਮਾਨ ਮਦਸੂਦਨ ਮਾਦੋ ਐਸੀ ਸਖਤ ਤਮਾਰੀ ਰਹਾਉ ਕਰ ਕਰ ਲਸ਼ਕਰ ਪਾਵਕ ਤੇਰਾ ਧਰਮ ਕਰੇ ਸਿੱਖਦਾਰੀ ਧਰਤੀ ਦੇਗ ਮਿਲੇ ਇਕਵੇਰਾ ਭਾਗ ਤੇਰਾ ਪੰਡਹਾਰੀ ਨਾ ਸਾਬੂਰ ਹੋਵੇ ਫਿਰ ਮੰਗੇ ਨਾਰਦ ਕਰੇ ਖੁਆਰੀ ਲੱਭ ਅੰਧੇਰਾ ਬੰਦੀ ਖਾਨਾ ਔ ਗਣ ਪੈਰ ਲੋਹਾਰੀ ਉੰਜੀ ਮਾਰ ਪਵੈ ਨਿਤ ਮੁਦਗਰ ਪਾਪ ਕਰੇ ਕੋਟਵਾਰੀ ਪਾਵੇ ਚੰਗਾ ਪਾਵੇ ਮੰਦਾ ਜੈਸੀ ਨਦਰ ਤੁਮਾਰੀ ਆਦ ਪੁਰਖ ਕੋ ਅੱਲਾਹ ਕਹੀਐ ਸੇਖਾ ਆਈ ਵਾਰੀ ਦੇਵਲ ਦੇਵਤਿਆਂ ਕਰ ਲਾਗਾ ਐਸੀ ਕੀਰਤ ਚਾਲੀ ਕੂਜਾ ਬਾਗ ਨਿਵਾਜ ਮਸੱਲਾ ਨੀਲ ਰੂਪ ਬਨਵਾਰੀ ਕਰ ਕਰਮੀਆਂ ਸਭ ਨਾ ਜੀਆਂ ਬੋਲੀ ਔਰ ਤੁਮਾਰੀ ਜੇ ਤੂੰ ਮੀਰ ਮਹੀਪਤ ਸਾਹਿਬ ਕੁਦਰਤ ਕੌਣ ਹਮਾਰੀ ਚਾਰੇ ਕੁੰਟ ਸਲਾਮ ਕਰਹਿਗੇ ਘਰ ਘਰ ਸਿਫਤ ਤੁਮਾਰੀ ਤੀਰਤ ਸਿਮਰਤ ਪੁੰਨ ਦਾਨ ਕਿਛਲਾ ਹ ਮਿਲੈ ਦਿਹਾੜੀ ਨਾਨਕ ਨਾਮ ਮਿਲੈ ਵਡਿਆਈ ਮੇਕਾ ਘੜੀ ਸੰਭਾਲੀ ਬਸੰਤ ਟਹੰਡੂਲ ਘਰ ਦੂਜਾ ਮਹੱਲਾ ਚੌਥਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਕਾਇਆ ਨਗਰ ਇਕ ਬਾਲਕ ਵਸਿਆ ਹਿਨ ਪਲ ਥਿਰ ਨਾ ਰਹਾਈ ਅਨਕ ਉਪਾਵ ਯਤਨ ਕਰ ਥਾਕੇ ਬਾਰੰਬਾਰ ਪਰਮਾਈ ਮੇਰੇ ਠਾਕਰ ਬਾਲਕ ਇਕਤ ਘਰ ਆਣ ਸਤਗੁਰ ਮਿਲੈ ਤਾਂ ਪੂਰਾ ਪਾਈਐ ਪੰਜ ਰਾਮ ਨਾਮ ਨੀਸ਼ਾਨ ਰਹਾਉ ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ ਰਾਮ ਨਾਮ ਗੁਰ ਉਦਕ ਚਵਾਇਆ ਫਿਰ ਹਰਿਆ ਹੋ ਆਰਸਿਆ ਮੈਂ ਨਿਰਖਤ ਨਿਰਕਤ ਸਰੀਰ ਸਭ ਖੋਜਿਆ ਇੱਕ ਗੁਰਮੁਖ ਚਲਤ ਦਿਖਾਇਆ ਬਾਹਰ ਖੋਜ ਮੁਏ ਸਭ ਸਾਖਤ ਹਰ ਗੁਰਮਤੀ ਘਰ ਪਾਇਆ ਦੀਨਾ ਦੀਨ ਦਿਆਲ ਭਏ ਹੈ ਜਿਉ ਕ੍ਰਿਸ਼ਨ ਬਿਦਰ ਘਰ ਆਇਆ ਮਿਲੇ ਉਸਦਾਮਾ ਭਾਵਨੀ ਧਾਰ ਸਭ ਕਿਸੇ ਆਗੇ ਦਾਲਦ ਪੰਜ ਸਮਾਇਆ ਰਾਮ ਨਾਮ ਕੀ ਪੈਜ ਵਡੇਰੀ ਮੇਰੇ ਠਾਕੁਰ ਆਪ ਰਖਾਈ ਜੇ ਸਭ ਸਾਖਤ ਕਰਹਿ ਬਖੀਲੀ ਇਕ ਰਤੀ ਤੇਲ ਨਾ ਘਟਾਈ ज्ञान की ओसत है राम नामा दह दिस सोभा पाई निंदक साक्त खाव ना सके तिल अपने घर नु की लाई जन को जन मिल सोभा पावे गुण मह गुण परगासा मेरे ठाकुर की जन प्रीतम प्यारी जो होवे दासन दासा हापे जले अपरंपर करता ਆਪੇ ਮੇਲ ਮਲਾਵੇ ਨਾਨਕ ਗੁਰਮੁਖ ਸਹਿਜ ਮਲਾਈ ਜਿਉਂ ਜਲ ਜਲ ਹੈ ਸਮਾਵੇ ਬਸੰਤ ਮਹੱਲਾ ਪੰਜਵਾ ਘਰ ਪਹਿਲਾ ਦੋ ਤੁਕੀਆਂ ਇੱਕ ਓਅੰਕਾਰ ਸਤਗੁਰ ਪ੍ਰਸਾਦ ਸੁਣ ਸਾਖੀ ਮਨ ਜਪ ਪਿਆਰ ਅਜਾਮਲ ਉਦਰਿਆ ਕਹਿ ਏਕਬਾਰ ਵਾਲਮੀਕਾ ਹੋ ਆ ਸਾਧ ਸੰਗ ਤਰੂ ਕੋ ਮਿਲਿਆ ਹਰਨ ਸੰਗ ਦੇਰਿਆ ਸੰਤਾਂ ਜਾਚੋਂ ਚਰਨ ਰੇਣ ਲੈ ਮਸਤਕ ਲਾਵੂ ਕਰ ਕਿਰਪਾ ਦੇਨਾ ਰਹਾਉ ਗਨਕਾ ਉਦਰੀ ਹਰ ਕਹਿ ਤੂਤ ਗਜ ਇੰਦਰ ਧਾਇਓ ਹਰ ਕੀਓ ਮੁਖ ਵਿਪਰਸ ਦਾਮੇ ਦਾਲਦ ਪੰਜ ਰੇ ਮਨ ਤੂੰ ਪੀ ਪਜ ਗੋਬਿੰਦ ਬਦਕ ਉਧਾਰਿਓ ਖਮ ਪ੍ਰਹਾਰ ਕੁੰਭਜਾ ਉਦਰੀ ਅੰਗੁਸ਼ਟ ਧਾਰ ਵੇਦਰ ਉਧਾਰਿ ਉਦਾਸ ਤਪਾਇ ਹਰੇ ਮਨ ਤੂੰ ਪੀ ਹਰ ਤਿਆਇ ਪ੍ਰਹਿਲਾਦ ਰਖੀ ਹਰ ਪੈ ਜੀ ਆਪ ਬਸਤਰ ਸੀਨਤ ਦ੍ਰੋਪਤੀ ਰਖੀ ਲਾਜ ਜਿਨ ਜਿਨ ਸੇਵਿਆ ਅੰਤ ਬਾਰ ਹਰੇ ਮਨ ਸੇਵ ਤੂੰ ਪਰਹ ਪਾਰ ਤਨੈ ਸੇਵਿਆ ਬਾਲ ਬੁੱਧ ਤ੍ਰਿਲੋਚਨ ਗੁਰ ਮਿਲ ਭਈ ਸੇਧਾ 베ਣੀ ਕੋ ਗੁਰ ਕੀਓ ਪ੍ਰਗਾਸ ਰੇ ਮਨ ਤੂੰ ਪੀ ਹੋਏ ਦਾਸ ਜੈ ਦੇਵ त्यागਿਓ ਅਹੰਮੇਵ ਨਾਈ ਉਦਰੇ ਹੋ ਸੈਨ ਸੇਵ ਮਨ ਦੀਗ ਨਾ ਡੋਲੇ ਕਹੂੰ ਜਾਈ ਮਨ ਤੂੰ ਪੀ ਤਰਸਹਿ ਸਰਨ ਪਾਈ ਜੇਹ ਅਨਗਰਹੋ ਠਾਕਰ ਕੀਓ ਆਪ ਸੀਤਲੀਨੇ ਭਗਤ ਰਾਖ ਤਿਨ ਕਾ ਗੁਣ ਅਵਗੁਣ ਨਾ ਵਿਚਾਰਿਓ ਕੋਇ ਇਹ ਵਿਦ ਦੇਖ ਮਨ ਲੱਗਾ ਸੇਵ ਕਬੀਰ ਧਿਆਇਓ ਏਕ ਰੰਗ ਨਾਮਦੇਵ ਹਰ ਜਿਉ ਬਸਹਿ ਸੰਗ ਰਵਦਾਸ ਧਿਆਇ ਪ੍ਰਭ ਅਨੂਪ ਗੁਰਨਾਣਕ ਦੇਵ ਗੋਵਿੰਦ ਰੂਪ ਬਸੰਤ ਮਹਿਲਾ ਪੰਜਵਾ ਅਨਕ ਜਨਮ ਭ੍ਰਮੇ ਜੋ ਨਮਾਹਿ ਹਰ ਸਿਮਰਨ ਬਿਨ ਨਰਕ ਪਾਹਿ ਭਗਤ ਬਿਹੂ ਨਾ ਖੰਡ ਖੰਡ ਬਿਨ ਬੂਜੇ ਜਮ ਦੇਤ ਡੰਡ गोविन्द भज ओ मेरे सदा मीत साच शब्द कर सदा प्रीत रहाऊ संतोष न आवत कहूं काज तुम्हं बादर सब माया साज पाप करंतो नह संगाई बिक कामाता आवै जाई हौं हौं करत बदे बेकार मोह लोभ डुबो संसार काम क्रोध मन वास किया ਸੁਪਨਾ ਨਾਮ ਨਾ ਹਰ ਲੀਆ ਕਬਹੀ ਰਾਜਾ ਕਬ ਮੰਗਣ ਹਾਰ ਦੂਖ ਸੂਖ ਬਾਧੋ ਸੰਸਾਰ ਮਨ ਉਹ ਧਰਮ ਕਾ ਸਾਜ ਨਹੀਂ ਪਾਪ ਬੰਦਨ ਨਿਤ ਪਉਤ ਜਾਹੇ ਈਠ ਮੀਤ ਕੋ ਸਖਾ ਨਹੀਂ ਆਪ ਬੀਜ ਆਪੇ ਹੀ ਖਾਹੇ ਜਾ ਕ ਕੀਨੇ ਹੋਤ ਬਕਾਰ ਸੇ ਛੋੜ ਚੱਲਿਆ ਖਿਨ ਮਹਿ ਗਵਾਰ माया मोहि बहु ਭਰਮਿਆ ਕਿਰਤ ਰੀਖ ਕਰ ਕਰਮਿਆ ਕਰਨਹਾਰ ਅਲਿਪਤ ਆਪ ਨਹੀਂ ਲੇਪ ਪ੍ਰਭ ਪੁੰਨ ਪਾਪ ਰਾਖ લે ਹੋ गोविंद ਦਇਾਲ ਤੇਰੀ ਸਰਨ ਪੂਰਨ ਕਰਪਾਲ ਤੁਝ ਬਿਨ ਦੂਜਾ ਨਾਹੀ ਥਾਉ ਕਰ ਕਿਰਪਾ ਪ੍ਰਭ ਦੇਹੁ ਨਾਉ ਤੂੰ ਕਰਤਾ ਤੂੰ ਕਰਨਹਾਰ ਤੂੰ ਊਚਾ ਤੂੰ ਬਹੁ ਅਪਾਰ ਕਰ ਕਿਰਪਾ ਲੜ ਲੇ ਹੋ ਲਾਈ ਨਾਨਕ ਦਾਸ ਪ੍ਰਭ ਕੀ ਸਰਣਾਏ ਬਸੰਤ ਕੀ ਵਾਰ ਮਹਲ ਪੰਜਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਹਰ ਕਾ ਨਾਮ ਧਿਆਇ ਕੈ ਹੋ ਹੋ ਹਰਿਆ ਭਾਈ ਕਰਮਲ ਖੰਤੈ ਪਾਈਐ ਇਹ ਰੁੱਤ ਸੁਹਾਈ ਵਣ ਤ੍ਰਿਣ ਤਰੇ ਭਵਨ ਮੋਲਿਆ ਅੰਮ੍ਰਿਤ ਫਲ ਪਾਈ ਮਿਲ ਸਾਧੂ ਸੁਖੀ ਉਪਜੈ ਲੱਥੀ ਸਭ ਛਾਈ ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨਾ ਧਾਈ ਪੰਜੇ ਬੱਦੇ ਮਹਾਬਲੀ ਕਰ ਸੱਚਾ ਢੋਆ ਆਪਣੇ ਚਰਨ ਜਪਾਇਨ ਵਿੱਚ ਦਇਓ ਖੜਵਾ ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੁਆ ਦਿਨ ਰਹਿਣ ਨਾਮ ਧਿਆਇਦਾ ਫਿਰ ਪਾਏ ਨਾ ਮੋਆ ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ ਕਿੱਥੋਂ ਉਪਜੈ ਕਹਿ ਰਹਿ ਕਹਿ ਮਾਹੀ ਸਮਾਵੇ ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੇ ਕਹਿਨ ਧਿਆਨ ਸੁਣਨ ਨੇਤਾ ਸੇ ਭਗਤ ਸੁਹਾਵੇ ਅਗਮ ਅਗੂਚਰ ਸਾਹਿਬੋ ਦੂਸਰ ਲਵੇ ਨਾ ਲਾਵੇ ਸਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ ਬਸੰਤ ਬਾਣੀ ਭਗਤਾਂ ਕੀ ਕਬੀਰ ਜੀ ਘਰ ਪਹਿਲਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਮੌਲੀ ਧਰਤੀ ਮੌਲਿਆ ਆਕਾਸ ਘਟ ਘਟ ਮੌਲਿਆ ਆਤਮ ਪਰਗਾਸ ਰਾਜਾ RAM ਮੌਲਿਆ ਅਨਤ ਭਾਈ ਜਹ ਦੇਖੋ ਤਹਿ ਰਹਿਆ ਸਮਾਈ ਰਹਾਉ ਦੁਤੀਆ ਮੌਲੇ ਚਾਰ ਬੇਦ ਸਿਮਰਤ ਮੌਲੀ ਸਿਉ ਕਤੇਬ ਸੰਕਰ ਮੌਲੀ ਉਹ ਜੋਗ ਧਿਆਨ ਕਬੀਰ ਕੋ Swami ਸਭ ਸਮਾਨ ਪੰਡਤ ਜਨਮਾਤੇ ਪੜ ਪੁਰਾਨ ਜੋਗੀ ਮਾਤੇ ਜੋਗ ਧਿਆਨ ਸੰਿਆਸੀ ਮਾਤੇ ਅਹਮੇਵ ਤਪਸੀ ਮਾਤੇ ਤਪ ਕਹਿ ਭੇਵ ਸਭ ਮਦ ਮਾਤੇ ਕੋ ਨਾ ਜਾਗ ਸੰਘਿ ਹੀ ਚੋਰ ਕਰਮੁ ਸੁਨ ਲਾਗ ਰਹਾਉ ਜਾਗੈ ਸੁਖ ਦਿਉ ਅਰ ਅਕੂਰ ਹਨਮੰਤ ਜਾਗੈ ਤਰ ਲੰਕੂਰ ਸੰਕਰ ਜਾਗੈ ਚਰਨ ਸੇਵ ਕਲ ਜਾਗੇ ਨਾਮਾ ਜੈ ਦੇਵ ਜਾਗਤ ਸੋਵਤ ਬਹੁ ਪ੍ਰਕਾਰ ਗੁਰਮੁਖ ਜਾਗੈ ਸੋਈ ਸਾਰ ਇਸ ਦੇਹੀ ਕੇ ਅਦਿਕ ਕਾਮ ਕਹ ਕਬੀਰ ਪਜ ਰਾਮ ਨਾਮ ਜੋਏ ਖਸਮ ਹੈ ਜਾਇ ਪੂਤ ਬਾਪ ਖੇਲਾਇ ਬਿਨ ਸਰਵਣਾ ਖੀਰ ਪਿਲਾਇ ਦੇਖੋ ਲੋਗਾ ਕਲ ਕੋ ਭਾਉ ਸੁਤਮਕ ਲਾਈ ਆਪਣੀ ਮਾਉ ਰਹਾ ਪਗਾ ਬਿਨ ਹੁਰੀਆ ਮਾਰਤਾ ਬਦਨੈ ਬਿਨ ਖਿਰ ਖਿਰ ਹਾਸਤਾ ਨਿੰਦਰਾ ਬਿਨ ਨਰ ਪੈ ਸੋਵੈ ਬਿਨ ਬਾਸਨ ਖੀਰ ਬਲੂਐ ਬਿਨੇ ਅਸਥਨ ਗਉ ਨਵੇਰੀ ਪੈਂਡੇ ਬਿਨ ਬਾਟ ਕਨੇਰੀ ਬਿਨ ਸਤਗੁਰ ਬਾਟ ਨਾ ਪਾਈ ਕਹੋ ਕਬੀਰ ਸਮਝਾਈ ਪ੍ਰਹਿਲਾਦ ਪਠਾਏ ਪੜਨ ਸਾਲ ਸੰਗ ਸਖਾ ਬੋ ਲੀਏ ਬਾਲ ਮੋਕੋ ਕਹਾ ਪੜਾਵ ਸਿਆਲ ਜਾਲ ਮੇਰੀ ਪਟੀਆਂ ਲਿਖ ਦੇ ਹੋ ਸ੍ਰੀ ਗੋਪਾਲ ਨਹੀਂ ਛੋਡੋ ਰੇ ਬਾਬਾ RAM ਨਾਮ ਮੇਰੋ ਔਰ ਪੜਨ ਸਿਓ ਨਹੀਂ ਕਾਮ ਰਹਾਉ ਸੰਡੈ ਮਰਕੈ ਕਹਿਉ ਜਾਇ ਪ੍ਰਹਿਲਾਦ ਬਲਾਏ ਬੇਗ ਧਾਇ ਤੂੰ ਰਾਮ ਕਹਿਨ ਕੀ ਛੋਡ ਬਾਨ ਤੁਝ ਤੁਰਤ ਛਡਾਉ ਮੇਰੋ ਕਹਿਉ ਮਾਨ ਮੋਕੋ ਕਹਾਂ ਸਤਾਵਹੁ ਬਾਰ ਬਾਰ ਪ੍ਰਭ ਜਲ ਤਲ ਘਿਰ ਕੀਏ ਪਹਾੜ ਇਕ ਰਾਮ ਨਾ ਛੋਡਹੁ ਗੁਰਹਗਾਰ ਮੋਕੋ ਘਾਲ ਜਾਰ ਭਾਵੈ ਮਾਰ ਡਾਰ ਕਾਡ ਖੜਗ ਕੋ ਪਿਓ ਰਸਾਈ ਉਜੇ ਰਖਨ ਹਾਰੂ 모ਹੇ ਬਤਾਇ ਪ੍ਰਭ ਥੰਬ ਤੇ ਨਿਖ세 ਕੈ ਬਿਸਥਾਰ ਹਰਨਾਖਿ ਛੇਦੇ ਹੋ ਨਖ ਬੇਦਾਰ ਓਏ ਪਰਮਪੁਰਖ ਦੇਵਾਦ ਦੇਵ ਭਗਤ ਹੀਤ ਨਰਸਿੰਘ ਭੇਵ ਕਹਿ ਕਬੀਰ ਕੋ ਲਖੈ ਨਾ ਪਾਰ ਪ੍ਰਹਿਲਾਦ ਉਧਾਰੇ ਅਨਕ ਬਾਰ ਇਸ ਤਨ ਮਨ ਮਧੇ ਮਧਨ ਚੋਰ ਜਿਨ ਗਿਆਨ ਰਤਨੇ ਹਿਰ ਲੀਨ ਮੋਰ ਮੈਂ ਅਨਾਥ ਪ੍ਰਭ ਕਹੋ ਕਾਹੀ ਕੋ ਕੋ ਨਾ ਬੇਗੂਤੋ ਮੈਂ ਕੋ ਆਹੀ ਮਾਦੋ ਦਾਰਨ ਦੁਖ ਸਹਿਓ ਨਾ ਜਾਏ ਮੇਰੋ ਚਪਲ ਬੁੱਧ ਸਿਓ ਕਹਾ ਬਸਾਏ ਰਹਾਉ ਸਨਕ ਸੁਨੰਦਨ ਸਿਵ ਸੁਕਾਦ 나ਬ ਕਮਲ ਜਾਨੇ ਬ੍ਰਹਮਾਦ ਕਬ ਜਨ ਜੋਗੀ ਜਟਾ ਧਾਰ ਸਭ ਆਪਨ ਔਸਰ ਚੱਲੇ ਸਾਰ ਤੂੰ ਅਥਾਹ ਮੋਹਿ ਥਾ ਨਹੀਂ ਪ੍ਰਵਦੀਨਾ 나ਥ ਦੁਖ ਕਹਉ ਕਾਹੀ ਮੋਹਰੋ ਜਨਮ ਮਰਨ ਦੁਖ ਆਥ ਧੀਰ ਸੁਖ ਸਾਗਰ ਗੁਨ ਰਉ ਕਬੀਰ ਨਾਇਕ ਏਕ ਬਨਜਾਰੇ ਪਾਂਚ ਵਰਦ 25 ਸਖ ਸੰਗ ਕਾਚ ਨੌ ਬਹੀਆ 10 ਗੋਨ ਆਹੀ ਕਸਨ ਬਹਤਰ ਲਾਗੀ ਤਾਹੀ ਮੋਹਿ ਐਸੀ ਬਨਜ ਸਿਓ ਨਹੀਂ ਨਿਕਾਜ ਜੇ ਘਟੈ ਮੂਲ ਨਿਤ ਵਧੈ ਵਿਆਜ ਰਹਾਉ ਸਾਤ ਸੂਤ ਮਿਲ ਬਨਜਕੀਨ ਕਰਮ ਭਾਵਨੀ ਸੰਗਲੀਨ ਤੀਨ ਜਗਾਤੀ ਕਰਤ ਰਾਰ ਚਲੋ ਬਨਜਾਰਾ ਹਾਥ ਝਾਰ ਪੂੰਜੀ ਹੈਰਾਨੀ ਬਨਜ ਟੂਟ ਦਹਿ ਦਿਸ ਟਾਂਡੋ ਗयो ਫੂਟ ਕਹ ਕਬੀਰ ਮਨ ਸਰਸੀ ਕਾਜ ਸਹਿਜ ਸਮਾਨ ਨੂੰ ਤਾਂ ਪਰਮ ਪਾਜ ਬਸੰਤ ਹਿੰਡੋਲ